ਕਿੱਦਾਂ ਦਾ ਐਕਸਪੀਰੀਅੰਸ ਰਿਹਾ Kaun Banega Crorepati ਦਾ? ਇੱਕ ਕਹਿ ਲਓ ਆਪਣੇ ਆਪ ਨੂੰ ਲੱਕੀ ਮੰਨਦੇ ਹੋ, Hot Seat ਤੱਕ ਪਹੁੰਚਣਾ ਬਹੁਤ ਵੱਡਾ ਐਕਸਪੀਰੀਅੰਸ ਹੋਣਾ ਹੈ। ਤੁਹਾਨੂੰ ਕਿੰਨੀ ਕੁ ਤਿਆਰੀ ਕਰਨੀ ਪਈ ਸੀ ਉੱਥੇ ਪਹੁੰਚਣ ਦਾ ਤੇ ਕਦੋਂ ਦੇ ਤੁਸੀਂ ਟਰਾਈ ਕਰ ਰਹੇ ਸੀ ਕਿ ਮੈਂ Kaun Banega Crorepati ਦੇ ਵਿੱਚ ਆਪਣਾ ਹਿੱਸਾ ਪਾਵਾਂ?
ਇੰਨੇ ਸਾਲਾਂ ਤੋਂ ਜਿਹੜਾ ਅਸੀਂ KBC ਦੇਖਦੇ ਆ ਰਹੇ ਹਾਂ ਨਾ, ਸਾਡੀ ਪ੍ਰੈਪਰੇਸ਼ਨ KBC ਨੇ ਕਰਾਈ ਹੈ। ਅਸੀਂ ਉਹਨੂੰ ਦੇਖਣਾ, ਪੜ੍ਹਨਾ, ਕਰੰਟ ਅਫੇਅਰਸ ਨਾਲ ਨਾਲ ਲਿੰਕਡ ਰਹਿਣਾ ਜਾਂ ਕਹਿ ਲਓ ਗਿਆਨ ਆਪਣੇ ਆਪ ਹੀ ਸਾਨੂੰ KBC ਦਿੰਦਾ ਰਿਹਾ, ਜੋ ਕਿ ਅਸੀਂ ਉੱਥੇ ਜਾ ਕੇ ਆਪਦਾ ਟੈਸਟ ਦੇ ਆਏ। ਧਿਆਨ ਇੱਕੋ ਹੀ ਸੀਗਾ ਕਿ ਇਹ ਇੱਕ ਲਾਸਟ ਮੌਕਾ ਹੈ ਉਹ ਕੁਰਸੀ ਤੱਕ ਪਹੁੰਚਣ ਦਾ ਅਤੇ ਸਰ ਨੂੰ ਮਿਲਣ ਦਾ, ਅਤੇ ਇਹ ਹੁਣ ਗਵਾਉਣਾ ਨਹੀਂ ਹੈ। ਮੈਂ ਸਾਰੀਆਂ ਆਪਦੀਆਂ ਐਨਰਜੀਜ਼ ਨੂੰ ਨਾ, ਬਸ ਫੋਕਸ ਮੇਰਾ ਸਕਰੀਨ 'ਤੇ ਸੀ। ਰੱਬ ਅੱਗੇ ਦੁਆ ਸੀ ਕਿ ਰੱਬਾ ਉਂਗਲੀਆਂ ਸਹੀ ਚਲਾ ਦੀ। ਅਤੇ ਜਦੋਂ ਉਹਨਾਂ ਨੇ ਕਿਹਾ ਸਬਸੇ ਤੇਜ਼ ਜਵਾਬ ਡਾਕਟਰ ਐਨਾ ਗੋਇਲ, ਮੈਨੂੰ ਇਹ ਲੱਗਿਆ ਕਿ ਮੈਨੂੰ ਮੇਰੀ ਦੁਨੀਆ ਮਿਲ ਗਈ, ਮੈਨੂੰ ਮੇਰਾ ਸੁਪਨਾ ਮਿਲ ਗਿਆ। ਆਪਣੇ ਗੁਰੂ, ਆਪਣੇ ਆਈਡਲ ਸ਼੍ਰੀ Amitabh Bachchan ਜੀ ਨੂੰ ਮੈਂ ਮਿਲ ਸਕੀ ਅਤੇ ਉਹਨਾਂ ਦੇ ਸਾਹਮਣੇ ਮੈਂ ਬੈਠ ਸਕੀ। ਉਹਨਾਂ ਦੇ ਸਾਹਮਣੇ ਬੈਠਣਾ ਹੀ ਮੇਰਾ ਸਭ ਤੋਂ ਵੱਡਾ ਸੁਪਨਾ ਸੀ, ਜੋ ਕਿ ਮੇਰਾ KBC ਦੇ ਮੰਚ ਰਾਹੀਂ ਸਾਕਾਰ ਹੋ ਸਕਿਆ।
ਕਿੰਨੇ ਰਾਊਂਡਸ ਤੱਕ ਤੁਸੀਂ ਗਏ ਸੀ? ਤੇ ਰਾਸ਼ੀ ਮੈਨੂੰ ਲੱਗਦਾ ਮਾਇਨੇ ਤਾਂ ਬਿਲਕੁਲ ਵੀ ਨਹੀਂ ਰੱਖਦੀ, ਮੈਮ ਦੀ ਖੁਸ਼ੀ ਜਿਹੜੀ ਹੈ ਉਹ ਬਿਲਕੁਲ ਡਿਫਰੈਂਟ ਹੈ।
10 ਸਵਾਲਾਂ ਦੇ ਸਹੀ ਜਵਾਬ ਦੇ ਕੇ ਮੈਂ 3,20,000 ਰੁਪਇਆ ਜਿੱਤਿਆ। ਫਿਰ ਉਸ ਤੋਂ ਬਾਅਦ ਸੁਪਰ ਸੰਦੂਕ ਆਇਆ। ਸੁਪਰ ਸੰਦੂਕ ਦੇ ਵਿੱਚੋਂ ਮੇਰੇ 10 ਚੋਂ 9 ਪ੍ਰਸ਼ਨ ਸਹੀ ਗਏ ਅਤੇ ਸਰ ਨੇ ਕਿਹਾ, "ਅਰੇ ਦੇਵੀ ਜੀ, ਇਹ ਗਲਤ ਹੋ ਗਿਆ, ਨਹੀਂ ਤਾਂ ਖਾਣਾ ਬਣ ਰਹਾ ਥਾ।" तो मैंने कहा, "ਸਰ, ਕੋਈ ਬਾਤ ਨਹੀਂ, ਹੋ ਗਿਆ।"
ਇਹਨੂੰ ਵੀ ਕਿਸਮਤ ਦਾ ਹੀ ਲਿਖਿਆ।
ਹਾਂ, ਬਿਲਕੁਲ। ਮੈਨੂੰ ਹੁਣ ਵੀ ਨਹੀਂ ਯਕੀਨ ਹੋ ਰਿਹਾ ਕਿ ਮੈਂ ਉਹ ਸਫ਼ਰ ਪੂਰਾ ਕਰ ਆਈ ਹਾਂ ਅਤੇ ਉਹ ਮੇਰੀ ਜ਼ਿੰਦਗੀ 'ਚ ਖੂਬਸੂਰਤ ਪੰਨਾ ਉਹ ਲਿਖਿਆ ਗਿਆ, ਉਹ ਮੇਰੀ ਯਾਦ ਹੈ, ਮੇਰੀ ਬਹੁਤ ਸੋਹਣੀ ਯਾਦ ਹੈ।
ਆਉਣ ਵਾਲੇ ਟਾਈਮ ਦੇ ਵਿੱਚ ਜੇਕਰ ਕੋਈ ਮੌਕਾ ਮਿਲੇ ਇੱਦਾਂ ਦਾ, ਹੋਰ ਵੀ ਕੋਈ ਸ਼ੋਅ, ਰਿਐਲਿਟੀ ਸ਼ੋਅ ਹੋਇਆ, ਫਿਰ ਕੋਈ ਵੀ ਚੀਜ਼ ਜਿੱਥੇ ਤੁਸੀਂ ਪਰਫਾਰਮ ਕਰਨਾ ਚਾਹੋ, ਜਾਓਗੇ?
ਮੈਂ ਸਹੀ ਗੱਲ ਦੱਸਾਂ, KBC was my dream.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Times, ਮੈਂ ਹਾਂ ਪ੍ਰਭਲੀਨ ਕੌਰ। KBC Kaun Banega Crorepati ਸਾਰੇ ਸੀਰੀਅਲ ਨੂੰ ਤੁਸੀਂ ਬਹੁਤ ਪਿਆਰ ਵੀ ਦਿੰਦੇ ਹੋ। ਇਸ ਜਿਹੜੀ ਤੁਸੀਂ ਦੇਖਿਆ ਇੰਨੇ ਸਾਲਾਂ ਦਾ ਚੱਲਦਾ ਆਇਆ ਔਰ ਲੋਕ ਜਿਹੜੇ ਇਹਨੂੰ ਪਿਆਰ ਦਿੰਦੇ ਨੇ ਔਰ ਹਰ ਇੱਕ ਇਨਸਾਨ ਦੀ ਇੱਛਾ ਹੁੰਦੀ ਹੈ ਘਰ ਬੈਠੇ ਜਦੋਂ ਫੋਨ ਸਕਰੀਨ ਦੇ ਉੱਤੇ ਕਹਿੰਦੇ ਨਾ ਵੀ ਜਦੋਂ ਉੱਥੇ ਕੋਈ ਨਾ ਕੋਈ ਸਵਾਲ ਪੁੱਛਿਆ ਜਾਂਦਾ ਤਾਂ ਸਾਡੇ ਮਨ 'ਚ ਹੁੰਦਾ ਕਿ ਸਾਨੂੰ ਸਵਾਲ ਪਤਾ ਹੈ, ਪਰ ਜਵਾਬ ਦੇਣ ਵਾਸਤੇ Hot Seat ਤੇ ਬੈਠਣ ਵਾਸਤੇ ਕੁਝ ਲੱਕੀ ਜਿਹੜੇ ਨੇ ਉਹ ਬਣਦੇ ਨੇ। ਇਹ ਸਾਡੇ ਨਾਲ ਡਾਕਟਰ ਐਨਾ ਗੋਇਲ ਜੀ ਮੌਜੂਦ ਨੇ, ਜੋ ਕਿ ਰਿਸਰਚ ਅਸਿਸਟੈਂਟ ਨੇ PAU ਤੋਂ ਤੇ ਲੁਧਿਆਣੇ ਸ਼ਹਿਰ ਦਾ ਇਹਨਾਂ ਨੇ ਨਾਮ ਰੌਸ਼ਨ ਕੀਤਾ ਔਰ Hot Seat ਤੇ ਜਾ ਕੇ ਆਏ ਨੇ। ਕਿੱਦਾਂ ਦਾ ਇਹਨਾਂ ਦਾ ਐਕਸਪੀਰੀਅੰਸ ਰਿਹਾ, ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਕਿੱਦਾਂ ਦਾ ਐਕਸਪੀਰੀਅੰਸ ਰਿਹਾ Kaun Banega Crorepati ਦਾ? ਇੱਕ ਕਹਿ ਲਓ ਆਪਣੇ ਆਪ ਨੂੰ ਲੱਕੀ ਮੰਨਦੇ ਹੋ, Hot Seat ਤੱਕ ਪਹੁੰਚਣਾ ਬਹੁਤ ਵੱਡਾ ਐਕਸਪੀਰੀਅੰਸ ਹੋਣਾ ਹੈ ਔਰ ਬਹੁਤ ਸਾਰੇ ਚੈਲੰਜਸ ਤੁਹਾਨੂੰ ਫੇਸ ਕਰਨੇ ਪਏ ਹੋਣੇ।
ਮੈਂ ਸਹੀ ਗੱਲ ਦੱਸਾਂ, Hot Seat ਤੱਕ ਜਾਣਾ, ਮੈਂ ਫਿਰ ਉਹੀ ਕਹਾਂਗੀ ਕਿ ਰੱਬ ਨੇ ਮੇਰੇ ਵਾਸਤੇ ਇੰਨੀ ਖੂਬਸੂਰਤ ਕਿਤਾਬ ਲਿਖੀ ਸੀ, ਮੇਰੇ ਉਹਦੇ 'ਚ, ਮੇਰੀ ਕਿਸਮਤ 'ਚ ਮੈਨੂੰ ਨਹੀਂ ਪਤਾ ਸੀ, ਅਤੇ ਮੈਂ ਰੱਬ ਦਾ ਲੱਖ ਲੱਖ ਧੰਨਵਾਦੀ ਹਾਂ ਕਿ ਉਹਨੇ ਮੇਰੇ 'ਤੇ ਮਿਹਰ ਬਖਸ਼ੀ ਕਿ ਮੈਂ ਆਪਣੇ ਗੁਰੂ, ਆਪਣੇ ਆਈਡਲ ਸ਼੍ਰੀ Amitabh Bachchan ਜੀ ਨੂੰ ਮੈਂ ਮਿਲ ਸਕੀ ਅਤੇ ਉਹਨਾਂ ਦੇ ਸਾਹਮਣੇ ਮੈਂ ਬੈਠ ਸਕੀ। ਉਹਨਾਂ ਦੇ ਸਾਹਮਣੇ ਬੈਠਣਾ ਹੀ ਮੇਰਾ ਸਭ ਤੋਂ ਵੱਡਾ ਸੁਪਨਾ ਸੀ, ਜੋ ਕਿ ਮੇਰਾ KBC ਦੇ ਮੰਚ ਰਾਹੀਂ ਸਾਕਾਰ ਹੋ ਸਕਿਆ, ਅਤੇ ਰੱਬ ਦੀ ਕਿਰਪਾ ਹੈ, ਸਹੀ ਸਹੀ ਗੱਲ ਦੱਸਾਂ।
ਜੀ, ਜਦੋਂ ਤੁਸੀਂ ਕੋਈ ਵੀ ਸੁਪਨਾ ਦੇਖਦੇ ਹੋ ਤੇ ਉਹਦੇ ਵਿੱਚ ਬਹੁਤ ਸਾਰੇ ਚੈਲੰਜਸ ਵੀ ਫੇਸ ਕਰਨੇ ਪੈਂਦੇ ਆ। ਤੁਹਾਨੂੰ ਕਿੰਨੀ ਕੁ ਤਿਆਰੀ ਕਰਨੀ ਪਈ ਸੀ ਉੱਥੇ ਪਹੁੰਚਣ ਦਾ ਤੇ ਕਦੋਂ ਦੇ ਤੁਸੀਂ ਟਰਾਈ ਕਰ ਰਹੇ ਸੀ ਕਿ ਮੈਂ Kaun Banega Crorepati ਦੇ ਵਿੱਚ ਆਪਣਾ ਹਿੱਸਾ ਪਾਵਾਂ? ਜਾਂ ਫਿਰ ਕਹਿੰਦੇ ਨਾ ਵੀ ਘਰ ਦੇ ਵਿੱਚ ਅੱਜ ਕੱਲ੍ਹ ਦੇਖੋ, ਜੇ ਆਨਸਰ ਪਤਾ ਹੈ, ਆਪਣੇ ਮਨ ਦੇ ਵਿੱਚ ਰੱਖ ਲਓ, ਘਰਦਿਆਂ ਨੂੰ ਦੱਸ ਦਿਓ, ਹਾਂ ਮੈਨੂੰ ਇਹਦਾ ਆਨਸਰ ਪਤਾ, ਬਟ ਉੱਥੇ ਜਾ ਕੇ ਪਰਫਾਰਮੈਂਸ ਜਿਹੜੀ ਆ ਉਹ ਬਿਲਕੁਲ ਡਿਫਰੈਂਟ ਰਹਿ ਜਾਂਦਾ ਐਕਸਪੀਰੀਅੰਸ।
ਹਾਂ, ਉਹ ਚੀਜ਼ ਦਾ ਫਰਕ ਹੈਗਾ। ਐਕਚੁਅਲੀ ਅਸੀਂ ਬਚਪਨ ਤੋਂ ਹੀ, ਬਚਪਨ ਜਦੋਂ ਦਾ KBC ਦਾ ਸੀਜ਼ਨ 2000 ਤੋਂ ਸ਼ੁਰੂ ਹੋ ਰਿਹਾ, ਅਸੀਂ KBC follow ਕਰਦੇ ਹਾਂ। ਸਾਡਾ ਪਰਿਵਾਰ ਦਾ ਇੱਕ ਇੱਕ ਬੰਦਾ, ਵੱਡੇ ਤੋਂ ਲੈ ਕੇ ਛੋਟੇ ਤੱਕ, ਅਸੀਂ KBC ਖੇਲਦੇ ਹਾਂ, ਪਲੇ ਅਲੋਂਗ ਖੇਲਣਾ ਹੀ ਖੇਲਣਾ।
ਹਾਂਜੀ,
ਅਸੀਂ ਉਹ 9 ਤੋਂ 10:30 ਦੇ ਵਿੱਚ ਕੁਛ ਨਹੀਂ ਕਰਦੇ, ਅਸੀਂ ਬਸ KBC ਦੇ ਅੱਗੇ, ਸ਼੍ਰੀ Amitabh Bachchan ਜੀ ਦੇ ਅੱਗੇ ਆ ਕੇ ਬੈਠ ਜਾਂਦੇ ਹਾਂ, ਕਿਉਂਕਿ ਪਤਾ ਕੀ, ਜਿਹੜਾ KBC ਦੇ ਵਿੱਚ ਜੋ ਸਵਾਲ ਆਉਂਦੇ ਆ, ਉਹ ਸਿਰਫ ਇੱਕ ਮਨੋਰੰਜਨ ਨਹੀਂ ਹੈ, ਉਹ ਇੱਕ ਗਿਆਨ ਦਾ ਸਮੁੰਦਰ ਹੈ।
ਬਿਲਕੁਲ। ਹੂੰ
ਉਹ ਸੌਖੇ ਸਵਾਲ ਵੀ ਪੁੱਛਦਾ, ਉਹ ਔਖੇ ਸਵਾਲ ਵੀ ਪੁੱਛਦਾ। ਔਖੇ ਸਵਾਲਾਂ 'ਤੇ ਤੁਹਾਨੂੰ ਇਹ ਕਹਿੰਦਾ ਕਿ ਨਹੀਂ, ਤੁਸੀਂ ਸਰਚ ਕਰੋ, ਇਹ ਸਵਾਲ ਦਾ ਆਨਸਰ ਕੀ ਹੋ ਸਕਦਾ।
ਹੂੰ
ਤੁਹਾਡੀ ਜਾਗਰੂਕਤਾ ਨੂੰ ਇੱਕ ਉਹ ਦਿੰਦੀ ਹੈ, ਕੀ ਕਹਿੰਦੇ, ਡਾਇਰੈਕਸ਼ਨ ਦਿੰਦਾ ਕਿ ਹਾਂ, ਤੁਸੀਂ ਸਰਚ ਕਰੋ, ਗਿਆਨ ਨੂੰ ਬਟੋਰੋ ਤਾਂ ਕਿ ਉਹਨੂੰ ਅਬਜ਼ੋਰਬ ਕਰੋ।
ਹੂੰ
ਅਤੇ ਸਾਡੇ ਲਈ ਕਹਿ, ਤੁਸੀਂ ਮੈਨੂੰ ਪੁੱਛਿਆ ਨਾ ਕਿ ਪ੍ਰੈਪਰੇਸ਼ਨ ਕੀ ਸੀ, ਕਹਿ ਲਓ ਇੰਨੇ ਸਾਲਾਂ ਤੋਂ ਜਿਹੜਾ ਅਸੀਂ KBC ਦੇਖਦੇ ਆ ਰਹੇ ਹਾਂ ਨਾ, ਸਾਡੀ ਪ੍ਰੈਪਰੇਸ਼ਨ KBC ਨੇ ਕਰਾਈ ਹੈ।
ਹੂੰ ਹੂੰ
ਅਸੀਂ ਉਹਨੂੰ ਦੇਖਣਾ, ਪੜ੍ਹਨਾ, ਕਰੰਟ ਅਫੇਅਰਸ ਨਾਲ ਲਿੰਕਡ ਰਹਿਣਾ, ਜਾਂ ਕਹਿ ਲਓ ਗਿਆਨ ਆਪਣੇ ਆਪ ਹੀ ਸਾਨੂੰ KBC ਦਿੰਦਾ ਰਿਹਾ, ਜੋ ਕਿ ਅਸੀਂ ਉੱਥੇ ਜਾ ਕੇ ਆਪਦਾ ਟੈਸਟ ਦੇ ਆਏ।
ਜੀ, ਬਿਲਕੁਲ ਬਿਲਕੁਲ। ਫਾਸਟੈਸਟ ਫਿੰਗਰ ਰਾਊਂਡ ਦੇ ਵਿੱਚ ਜਦੋਂ ਕਹਿ ਲਓ ਵੀ ਇੱਕ ਉਹੀ ਮੌਕਾ ਹੁੰਦਾ ਹੈ ਪਰਫਾਰਮ ਕਰਨ ਦਾ ਔਰ ਤੁਹਾਡੇ ਕੋਲ ਉਹੀ ਮੌਕਾ ਜਦੋਂ ਤੁਸੀਂ Hot Seat ਤੇ ਪਹੁੰਚੋਗੇ, ਉਹ ਕਿੱਦਾਂ ਦਾ ਐਕਸਪੀਰੀਅੰਸ ਸੀਗਾ? ਮੈਂ ਜ਼ਰੂਰ ਚਾਹੂੰਗੀ ਦਰਸ਼ਕਾਂ ਨੂੰ ਪਤਾ ਲੱਗੇ, ਕਿਉਂਕਿ ਤੁਸੀਂ ਉੱਥੇ ਉਹ ਐਕਸਪੀਰੀਅੰਸ ਦੇ ਵਿੱਚ ਜਾ ਕੇ ਆਏ ਹੋ, ਰੈਦਰ ਦੈਨ ਕੋਈ ਟੀਵੀ ਤੇ ਦੇਖ ਰਿਹਾ, ਉਹ ਤੋਂ ਬਾਅਦ ਐਕਸਪੀਰੀਅੰਸ ਤਾਂ ਤੁਸੀਂ ਉਸ ਚੀਜ਼ ਦਾ ਦਿੱਤਾ ਹੈ।
ਬਿਲਕੁਲ, ਅਸੀਂ ਉੱਥੇ ਸਾਡੀ ਪਹਿਲਾਂ ਇੰਟਰੋਡਕਸ਼ਨ ਹੁੰਦੀ ਹੈ, ਜਿਹੜੇ ਅਸੀਂ 10 ਬੰਦੇ ਦੇਸ਼ ਦੇ ਵੱਖ-ਵੱਖ ਜਗ੍ਹਾ ਤੋਂ ਅਸੀਂ ਆਏ, ਅਸੀਂ ਉੱਥੇ ਬੈਠੇ ਅਤੇ ਉੱਥੇ ਫਿਰ ਅਮਿਤਾਭ ਜੀ ਸਾਡਾ ਇੰਟਰੋਡਕਸ਼ਨ ਕਰਾਉਂਦੇ ਆ। ਪਹਿਲਾਂ ਤਾਂ ਉਹ ਜਦੋਂ ਅਮਿਤਾਭ ਜੀ ਐਂਟਰ ਹੁੰਦੇ ਆ ਅਤੇ ਉਹ ਇੰਨਾ ਪੋਜ਼ੀਟਿਵ ਔਰਾ ਲੈ ਕੇ ਆਉਂਦੇ ਨਾ, you get excited ਜਦੋਂ ਉਹ ਐਂਟਰ ਹੁੰਦੇ ਆ। ਅਤੇ ਆਈ ਵਾਸ ਲਾਈਕ, ਹਾਂ, ਮਤਲਬ ਰੱਬ ਨੂੰ ਦੇਖ ਲਿਆ। ਅਤੇ ਸਰ ਆਉਂਦੇ ਆ ਅਤੇ ਪੋਜ਼ੀਟਿਵ ਐਨਰਜੀ, ਸਾਰਾ ਕੁਛ। ਫਿਰ ਉਹ ਕਹਿੰਦੇ ਆ ਕਿ ਬਾਏਗਾ ਫਾਸਟੈਸਟ ਫਸਟ ਕਾ ਪ੍ਰਸ਼ਨ ਔਰ ਉਹ ਸਾਰੀ ਚੀਜ਼ਾਂ। ਅਤੇ ਉਦੋਂ ਬਸ ਧਿਆਨ ਇੱਕੋ ਹੀ ਸੀਗਾ ਕਿ ਐ ਨਾ ਇਹ ਇੱਕ ਲਾਸਟ ਮੌਕਾ ਹੈ ਉਹ ਕੁਰਸੀ ਤੱਕ ਪਹੁੰਚਣ ਦਾ ਅਤੇ ਸਰ ਨੂੰ ਮਿਲਣ ਦਾ।
ਤੇ ਇਹ ਹੁਣ ਗਵਾਣਾ ਨਹੀਂ ਹੈ। ਮੈਂ ਸਾਰੀਆਂ ਆਪਦੀਆਂ ਐਨਰਜੀਜ਼ ਨੂੰ ਨਾ ਬਸ ਫੋਕਸ ਮੇਰਾ ਸਕਰੀਨ 'ਤੇ ਸੀ, ਰੱਬ ਅੱਗੇ ਦੁਆ ਸੀ ਕਿ ਰੱਬਾ ਉਂਗਲੀਆਂ ਸਹੀ ਚਲਾ ਦੀ ਅਤੇ ਹੁਣ ਨਰਵਸਨੈਸ ਨਹੀਂ ਹੋਣਾ। ਮਤਲਬ ਉਹਨੂੰ ਬਸ ਮੈਂ ਬਹੁਤ ਸਾਰੀ ਆਪਦੀਆਂ ਨਾ ਜਿਹਨੂੰ ਕਹਦੇ ਸੈਂਸਿਸ ਨੂੰ ਬਸ ਸਕਰੀਨ 'ਤੇ ਫੋਕਸ ਕੀਤਾ, ਉਂਗਲੀਆਂ ਨੂੰ ਦੇਖਿਆ, ਮੈਂ ਕਿਸੇ ਨੂੰ ਨਹੀਂ ਦੇਖਿਆ।
ਬਿਲਕੁਲ।
ਮੈਂ ਸਿਰਫ ਸਕਰੀਨ 'ਤੇ ਆਨਸਰ, ਜਿੱਦਾਂ ਹੀ ਆਨਸਰ ਆਇਆ, ਮੈਂ ਇਹ ਕੋਸ਼ਿਸ਼ ਸੀ ਕਿ ਐ ਨਾ ਜੇ ਸਹੀ ਦੇਂਗੀ ਤਾਂ ਹੀ ਨਾਮ ਆਊਗਾ, ਗਲਤ ਨਹੀਂ ਕਰਨਾ। ਅਤੇ ਬਸ ਉਹ ਸਹੀ ਜਵਾਬ ਨੂੰ ਮੈਂ ਲੌਕ ਕਰਨ ਦੀ ਵਿੱਚ ਹੀ ਰਹੀ। ਬਸ ਮੈਂ ਲੌਕ ਕਰਕੇ ਮੈਂ ਬਸ ਬੈਠ ਗਈ। ਮੈਂ ਇੱਧਰ ਨਹੀਂ ਦੇਖਿਆ, ਮੈਂ ਕਿਤੇ ਨਹੀਂ ਦੇਖਿਆ। ਮੈਂ ਬਸ ਇਹੀ ਸੀਗਾ ਪਰਮਾਤਮਾ ਅੱਗੇ, ਪਰਮਾਤਮਾ ਸੁਪਨਾ ਨੇੜੇ ਹੈ, ਸੁਪਨਾ ਨੇੜੇ ਹੈ, ਸੁਪਨਾ ਪੂਰਾ ਕਰਦੀ। ਬਸ ਉਹੀ ਚੀਜ਼ ਮੇਰੇ ਦਿਮਾਗ 'ਚ ਚੱਲ ਰਹੀ ਸੀ। ਅਤੇ ਜਦੋਂ ਉਹਨਾਂ ਨੇ ਕਿਹਾ ਸਬਸੇ ਤੇਜ਼ ਜਵਾਬ ਡਾਕਟਰ ਐਨਾ ਗੋਇਲ, ਮੈਨੂੰ ਇਹ ਲੱਗਿਆ ਕਿ ਮੈਨੂੰ ਮੇਰੀ ਦੁਨੀਆ ਮਿਲ ਗਈ, ਮੈਨੂੰ ਮੇਰਾ ਸੁਪਨਾ ਮਿਲ ਗਿਆ ਅਤੇ ਉਹ ਰੱਬ ਦੀ ਮੇਰੇ 'ਤੇ।
ਜੀ। ਕੁਝ ਹੀ ਸੈਕਿੰਡਸ, ਕੁਝ ਹੀ ਪਲਾਂ ਨੇ ਇੱਕਦਮ ਲਾਈਫ ਚੇਂਜ ਕਰ ਦਿੱਤੀ ਉਸ ਚੀਜ਼ ਦੇ ਵਿੱਚ।
ਬਿਲਕੁਲ, ਮੈਂ ਸੀਰੀਅਸਲੀ ਦੱਸਾਂ, ਮੇਰੇ ਲਈ ਸਭ ਤੋਂ ਵੱਡਾ ਜਿਹਨੂੰ ਕਹੀਏ ਨਾ ਇਹ ਸੀਗਾ ਕਿ ਮੈਂ ਸ਼੍ਰੀ Amitabh Bachchan ਜੀ ਨੂੰ ਮਿਲਣਾ ਸੀ ਅਤੇ ਉਹਨਾਂ ਦੇ ਅੱਗੇ ਬੈਠਣਾ ਸੀ, ਉਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ ਸੀ। ਬਸ ਮੈਨੂੰ ਸੀਗਾ ਮੈਂ ਕਿਸੇ ਨਾ ਕਿਸੇ ਤਰੀਕੇ ਰੱਬਾ ਮੈਨੂੰ ਕੁਰਸੀ 'ਤੇ ਪਹੁੰਚਾ ਦੇ ਤਾਂ ਕਿ ਮੈਂ ਆਪਦੇ ਆਈਡਲ ਨੂੰ, ਆਪਦੇ ਗੁਰੂ ਨੂੰ ਜਿਹਨੂੰ ਮੈਂ ਮੰਨਦੀ ਹਾਂ, ਮੈਂ ਉਹਨਾਂ ਨੂੰ ਮਿਲ ਸਕਾਂ। ਅਤੇ ਉਹ ਮੇਰਾ KBC ਦੇ ਰਾਹੀਂ ਮੇਰਾ ਪੂਰਾ ਹੋਇਆ ਅਤੇ ਮੈਂ ਲੱਖ ਲੱਖ ਧੰਨਵਾਦ ਕਰਨਾ ਚਾਹੁੰਦੀ ਹਾਂ KBC ਨੂੰ ਕਿ ਉਹਨਾਂ ਨੇ ਮੇਰਾ ਇਹ ਸੁਪਨਾ ਸਾਕਾਰ ਕਰਨ 'ਚ ਮੇਰੀ ਬੜੀ ਮਦਦ ਕੀਤੀ।
ਬਿਲਕੁਲ। ਜੀ, ਤਾਂ ਤੁਸੀਂ ਦੱਸਿਆ ਜਿਹੜਾ ਤੁਸੀਂ ਰਾਊਂਡ ਖੇਡਿਆ, ਉਸ ਤੋਂ ਬਾਅਦ ਸਭ ਤੋਂ ਨਾਮ ਜਦੋਂ ਤੁਹਾਡਾ ਆਇਆ ਤੇ ਉਹ ਚੀਜ਼ ਰਿਅਲਾਈਜ਼ ਕਰਨੀ, ਉਸ ਚੀਜ਼ ਨੂੰ ਫੀਲ ਕਰਨਾ ਬਿਲਕੁਲ ਡਿਫਰੈਂਟ ਹੋਏਗਾ। ਉਹ ਅਸੀਂ ਸੋਚ ਵੀ ਨਹੀਂ ਸਕਦੇ ਕਿ ਤੁਸੀਂ ਉਸ ਟਾਈਮ ਤੇ ਕੀ ਮਹਿਸੂਸ ਕਰੋਗੇ। ਫੈਮਿਲੀ ਮੈਂਬਰ 'ਚ ਕੌਣ ਮੌਜੂਦ ਸੀ ਨਾਲ?
ਉੱਥੇ ਮੇਰੇ ਨਾਲ ਮੇਰੇ ਕੰਪੈਨੀਅਨ ਦੇ ਤੌਰ 'ਤੇ ਮੇਰੇ ਹਸਬੈਂਡ ਗਏ ਸੀ, ਮਿਸਟਰ ਜਤਿਨ ਸਿੰਗਲ।
ਜੀ ਜੀ।
ਅਤੇ ਹੀ ਮਤਲਬ ਉਹ ਆਡੀਅੰਸ 'ਚ ਬੈਠੇ, ਉਹ ਐਡੀ ਜ਼ੋਰ ਦੀ ਚਿੱਲਾਏ, ਮੇਰੇ ਲਈ I was in a state of shock.
ਬਿਲਕੁਲ।
ਅੱਛਾ ਹੋ ਗਿਆ, <laughs> ਮਤਲਬ ਇੱਦਾਂ ਦੀ ਫੀਲਿੰਗ।
ਜੀ।
ਅਤੇ ਰਾਦਰ ਅਮਿਤਾਭ ਜੀ ਨੇ ਵੀ ਮੈਨੂੰ ਉੱਥੇ ਕਿਹਾ, "ये भाई साहब कौन है जो ऑडियंस में इतनी ज़ोर से चिल्लाए?" ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸਰ ਮੇਰੇ ਹਸਬੈਂਡ ਆ।
ਹਾਂ।
ਮੈਂ ਕਿਹਾ ਸਰ ਥੋੜ੍ਹਾ ਇੱਕ ਇਮੋਸ਼ਨਲ ਕੰਟੈਂਟ ਹੋ ਜਾਂਦਾ ਹੈ।
ਜੀ ਜੀ।
ਅਤੇ ਕਹਿੰਦੇ ਨਹੀਂ, ਬਹੁਤ ਅੱਛੀ ਬਾਤ ਹੈ। ਤੋ ਫਿਰ ਉਹਨਾਂ ਨੇ ਇੰਟਰੋਡਕਟ, ਕਹਿੰਦੇ ਮੈਨੂੰ ਲੱਗ ਰਿਹਾ ਦੇਵੀ ਜੀ ਤੁਹਾਨੂੰ ਖੁਦ ਨੂੰ ਯਕੀਨ ਨਹੀਂ ਹੋ ਰਿਹਾ ਤੁਸੀਂ Hot Seat 'ਤੇ ਆ ਗਏ। ਮੈਂ ਕਿਹਾ ਸਰ ਮੈਂ ਹਜੇ ਸ਼ਿਵਰ ਕਰ ਰਹੀ ਹਾਂ, ਮੈਨੂੰ ਖੁਦ ਨੂੰ ਨਹੀਂ ਲੱਗ ਰਿਹਾ ਕਿ I am actually ਮੇਰਾ ਸੁਪਨਾ ਸਾਕਾਰ ਹੋ ਗਿਆ ਅਤੇ ਮੈਂ ਉੱਥੇ ਬੈਠ ਪਾਈ ਹਾਂ। ਅਤੇ ਸਰ ਕਹਿੰਦੇ ਨਹੀਂ, ਤੁਸੀਂ ਹੁਣ ਯਕੀਨ ਕਰੋ।
ਜੀ।
ਅਤੇ ਇੱਦਾਂ ਦਾ ਸੱਚ ਹੈ।
ਸੱਚ ਹੈ ਬਿਲਕੁਲ।
ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਮੈਨੂੰ ਹੁਣ ਵੀ ਨਹੀਂ ਯਕੀਨ ਹੋ ਰਿਹਾ ਕਿ ਮੈਂ ਉਹ ਸਫ਼ਰ ਪੂਰਾ ਕਰ ਆਈ ਹਾਂ ਅਤੇ ਉਹ ਮੇਰੀ ਜ਼ਿੰਦਗੀ 'ਚ ਉਹ ਖੂਬਸੂਰਤ ਪੰਨਾ ਉਹ ਲਿਖਿਆ ਗਿਆ ਹੈ, ਉਹ ਮੇਰੀ ਯਾਦ ਹੈ, ਮੇਰੀ ਬਹੁਤ ਸੋਹਣੀ ਯਾਦ ਹੈ।
ਜੀ।
ਅਤੇ ਮੈਨੂੰ ਹਜੇ ਵੀ ਉਹ ਇੱਕ ਸੁਪਨਾ ਲੱਗ ਰਿਹਾ ਕਿ ਹਜੇ ਵੀ ਉਹ ਸੁਪਨਾ ਚੱਲ ਰਿਹਾ।
ਜੀ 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 ਜੀ।
ਅਤੇ ਮਤਲਬ you can guess from my emotions।
ਬਿਲਕੁਲ ਬਿਲਕੁਲ ਬਿਲਕੁਲ।
ਅਤੇ ਮਤਲਬ
ਉਹ ਜਦੋਂ ਜਦੋਂ ਯਾਦ ਆਉਂਦੀ, ਮੈਨੂੰ ਲੱਗਦਾ ਮੈਮ ਖੁਦ ਇਮੋਸ਼ਨ ਬਿਲਕੁਲ ਹੋਣਾ ਵੀ ਪੈਂਦਾ, ਕਿਉਂਕਿ ਉਹ ਬਿਲਕੁਲ ਹੀ ਡਿਫਰੈਂਟ ਕਨਸੈਪਟ ਔਰ ਕਦੀ ਕੋਈ ਸੋਚ ਨਹੀਂ ਸਕਦਾ ਕਿ ਘਰ ਦੇ ਵਿੱਚ ਜਦੋਂ ਆਪਾਂ ਟੀਵੀ ਸਕਰੀਨ 'ਤੇ ਜਿਹੜੀਆਂ ਚੀਜ਼ਾਂ ਦੇਖਦੇ ਹਾਂ, ਸਾਨੂੰ ਉਹ ਐਕਸਪੀਰੀਅੰਸ ਕਰਨ ਨੂੰ ਮਿਲ ਜਾਣ ਬਿਲਕੁਲ। ਤੇ ਕਹਿੰਦੇ ਇਹ Option A, option B, option C, option D.
ਮਤਲਬ ਜਦੋਂ
Life ਸਾਨੂੰ ਬਹੁਤ ਸਾਰੇ ਆਪਸ਼ਨਸ ਦਿੰਦੀ ਹੈ, ਚੋਇਸ ਸਾਡੀ ਆਪਣੀ ਹੁੰਦੀ ਹੈ, ਫਿਰ ਲੌਕ ਵੀ ਕਰਨਾ ਸਾਡੇ ਹੱਥੋਂ ਹੀ ਹੁੰਦਾ ਹੈ ਤੇ ਜਦੋਂ ਲੌਕ ਕਰਕੇ ਸਹੀ ਜਵਾਬ ਮਿਲ ਜੇ ਫਿਰ ਤਾਂ ਮਜ਼ਾ ਹੀ ਹੋਰ ਹੈ।
ਫਿਰ ਤਾਂ ਤੁਹਾਨੂੰ ਇਹ ਲੱਗਦਾ ਹੈ ਨਾ ਕਿ ਤੁਹਾਨੂੰ ਰੱਬ ਨੇ ਸਪੈਸ਼ਲ ਗਿਫਟ ਦੇਤਾ, ਇੰਨੇ ਸਾਲਾਂ ਦੀ ਮਿਹਨਤ ਜਿਹਨੂੰ ਕਹਿ ਲਓ ਕਿ ਤੁਹਾਡੇ ਝੋਲੀ ਪਾਤੀ ਤੇ ਰੱਬ ਨੇ ਕਿਹਾ ਕਿ ਹਾਂ, ਤੂੰ ਮੇਰੇ 'ਤੇ ਯਕੀਨ ਕੀਤਾ ਤੇ ਮੈਂ ਹੈਗਾ। ਮੈਂ ਸਹੀ ਗੱਲ ਦੱਸਾਂ, ਮੈਨੂੰ ਰੱਬ ਦੇ ਹੋਣ ਦਾ ਯਕੀਨ ਹੋਇਆ ਕਿ ਰੱਬ ਹੈ ਤੇ ਰੱਬ ਜ਼ਰੂਰ ਸੁਣਦਾ। ਰੱਬ ਅੱਗੇ ਦੁਆ ਕਰੋ, ਰੱਬ ਤੁਹਾਡੀਆਂ ਦੁਆਵਾਂ ਜ਼ਰੂਰ ਕਬੂਲ ਕਰੇਗਾ।
ਮੈਮ, ਕਿੰਨੇ ਰਾਊਂਡਸ ਤੱਕ ਤੁਸੀਂ ਗਏ ਸੀ? ਤੇ ਰਾਸ਼ੀ ਮੈਨੂੰ ਲੱਗਦਾ ਮਾਇਨੇ ਤਾਂ ਬਿਲਕੁਲ ਵੀ ਨਹੀਂ ਰੱਖਦੀ, ਮੈਮ ਦੀ ਖੁਸ਼ੀ ਜਿਹੜੀ ਹੈ ਉਹ ਬਿਲਕੁਲ ਡਿਫਰੈਂਟ ਹੈ। ਇੰਨੀ ਖੁਸ਼ੀ ਕਿ ਦੇਖਿਆ ਜਾਵੇ ਕਿ ਇੰਨੇ ਸਾਲਾਂ ਦੀ ਮਿਹਨਤ ਵੀ ਹੋਈ, ਕਿਉਂਕਿ ਆਪਾਂ ਜਦੋਂ ਦੇਖਣਾ, ਆਪਣਾ ਟਾਈਮ ਸਪੈਂਡ ਕਰਨਾ ਕਿਸੇ ਚੀਜ਼ ਦੇ ਉੱਤੇ, ਫਿਰ ਉਹਨੂੰ ਐਕਸਪੀਰੀਅੰਸ ਦੇ ਵਿੱਚ ਲੈ ਕੇ ਆਉਣਾ ਬਹੁਤ ਵੱਡੀ ਚੀਜ਼ ਹੈ। ਤੇ ਕਿੰਨੇ ਰਾਊਂਡਸ ਵਿੱਚ ਤੁਸੀਂ ਜਾ ਕੇ ਆਏ?
ਐਕਚੁਅਲੀ ਮੈਂ ਉੱਥੇ 10 ਸਵਾਲਾਂ ਦੇ ਸਹੀ ਜਵਾਬ ਦੇ ਕੇ ਮੈਂ 3,20,000 ਰੁਪਇਆ ਜਿੱਤਿਆ। ਫਿਰ ਉਸ ਤੋਂ ਬਾਅਦ ਸੁਪਰ ਸੰਦੂਕ ਆਇਆ। ਸੁਪਰ ਸੰਦੂਕ ਦੇ ਵਿੱਚੋਂ ਮੇਰੇ 10 ਚੋਂ 9 ਪ੍ਰਸ਼ਨ ਸਹੀ ਗਏ ਤੇ ਸਰ ਨੇ ਕਿਹਾ, "ਅਰੇ ਦੇਵੀ ਜੀ, ਇਹ ਗਲਤ ਹੋ ਗਿਆ, ਨਹੀਂ ਤਾਂ ਖਾਣਾ ਬਣ ਰਹਾ ਥਾ।" तो मैंने कहा, "सर, कोई बात नहीं, हो गया।"
ਇਹਨੂੰ ਵੀ ਕਿਸਮਤ ਦਾ ਹੀ ਲਿਖਿਆ ਬਿਲਕੁਲ।
ਹਾਂ ਬਿਲਕੁਲ, ਸੁਪਰ ਸੰਦੂਕ ਅੱਛਾ ਗਿਆ। ਉਹ ਐਕਚੁਅਲੀ ਅੰਡਰ ਪ੍ਰੈਸ਼ਰ ਹੈ। ਸਹੀ ਗੱਲ ਦੱਸਾਂ, ਸੁਪਰ ਸੰਦੂਕ ਇੱਕ ਇਹੋ ਜਿਹਾ ਰਾਊਂਡ ਹੈ, you have only 90 seconds and ਤੁਸੀਂ 10 ਸਵਾਲਾਂ ਦਾ ਜਵਾਬ ਦੇਣਾ। ਜਲਦਬਾਜ਼ੀ ਵੀ ਹੈ, ਦਿਮਾਗ 'ਤੇ ਪ੍ਰੈਸ਼ਰ ਵੀ ਹੈ, ਐਂਡ ਉਹ ਇੱਕ ਐਕਚੁਅਲੀ ਮੈਂ ਕਹੂੰਗੀ ਕਿ ਇੱਕ ਸਹੀ ਹੈਗਾ ਕਿ ਫਟਾਫਟ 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 ਹੋ ਰਿਹਾ,
ਜਿੰਨਾ ਮਰਜ਼ੀ ਸੋਚ ਲਓ, ਨਰਵਸ ਨਹੀਂ ਹੋਣਾ, ਜਿੰਨਾ ਮਰਜ਼ੀ ਸੋਚ ਲਓ, ਪ੍ਰੈਸ਼ਰ ਨਹੀਂ ਪਾਣਾ, ਦਿਮਾਗ ਬਸ ਫੋਕਸ, ਬਟ ਸਟਿਲ
ਦਿਮਾਗ ਆਪਸ਼ਨਸ ਕੀ ਹੈ। ਉਦੋਂ ਤੁਹਾਨੂੰ ਲੱਗਦਾ ਕਿ ਤੁਹਾਡੇ ਸਾਰੇ ਸੈਂਸਸ ਵਰਕ ਕਰਨੇ ਚਾਹੀਦੇ ਤੁਹਾਡੇ ਦਿਮਾਗ 'ਚ ਉਹ ਪਿੱਛੇ ਚੱਲ ਰਿਹਾ। ਤੇ he was very happy on Super Sandook ਕਿ you played very well, ਤੇ ਉਹ ਸਾਰੀਆਂ ਚੀਜ਼ਾਂ ਸੀ। ਤੇ ਮਤਲਬ ਫਿਰ ਉਸ ਤੋਂ ਬਾਅਦ 11ਵਾਂ ਸਵਾਲ ਜਿਹੜਾ ਆਇਆ, ਉਹ ਸ਼ਾਇਦ ਮੈਂ ਨਹੀਂ ਭੁੱਲੂੰਗੀ ਕਦੇ ਵੀ। ਉਹ ਬਹੁਤ
ਕੀ ਸੀ ਸਵਾਲ? ਕੀ ਸੀ
ਸਵਾਲ ਸੀਗਾ ਕਿ who was the chief of manager of FIFA to inaugurate AIFF FIFA 2023 in India?
ਜੀ? Okay.
ਤੇ it was very tough question for me ਕਿਉਂਕਿ ਉਹ ਆਊਟ ਆਫ ਬਾਕਸ ਸੀਗਾ। ਮੈਂ ਫੀਫਾ ਪੜ੍ਹ ਕੇ ਗਈ ਸੀ ਸਾਰਾ, ਇਹ ਵੀ ਪੜ੍ਹ ਕੇ ਗਈ ਸੀ ਕਿ ਮਤਲਬ ਇਸੇ ਸਾਲ ਫੀਫਾ ਤੋਂ ਬੈਨ ਲਿਫਟ ਹੋਇਆ ਇੰਡੀਆ ਵਾਸਤੇ, but somehow I missed that manager ਤੇ ਮੈਨੂੰ ਪੜ੍ਹਨਾ ਚਾਹੀਦਾ ਸੀ, ਬਟ ਚਲੋ ਸਮਹਾਉ ਰਹਿ ਜਾਂਦਾ, ਆਪਾਂ ਸਾਰੀਆਂ ਚੀਜ਼ਾਂ ਇੱਕੋ ਵੇਲੇ ਬਟੋਰ ਨਹੀਂ ਸਕਦੇ, ਤੇ ਉਹ ਰਹਿ ਗਿਆ ਮੇਰਾ। ਫਿਰ ਮੈਂ ਉਹਦੇ 'ਤੇ ਦੋ ਲਾਈਫ ਲਾਈਨਸ ਵੀ ਯੂਜ਼ ਕੀਤੀਆਂ, ਆਡੀਅੰਸ ਪੋਲ, ਉਹ ਮਿਕਸਡ ਪੋਲ ਆਇਆ, 20, 25, 35 ਇੰਨਾ ਕੁ ਪੋਲ ਆਇਆ ਤੇ ਕੋਈ ਡਿਸਕਰੀਟ ਆਨਸਰ ਨਹੀਂ। ਵੀਡੀਓ ਕਾਲ ਅ ਫਰੈਂਡ ਵੀ ਕੀਤਾ, ਹੁਣ ਕੁਐਸਚਨ ਹੀ ਇੰਨਾ ਟਫ ਸੀਗਾ ਕਿ ਉੱਧਰੋਂ ਵੀ ਮੈਨੂੰ ਆਨਸਰ ਨਹੀਂ ਮਿਲ ਪਾਇਆ। ਫਿਰ ਸਰ ਨੇ ਕਿਹਾ ਕਿ ਤੁਸੀਂ ਲੀਸਟ ਰਿਸਕ ਪੜਾਵ 'ਤੇ ਹੈਗੇ ਹੋ, ਤੁਸੀਂ ਕੁਝ ਗਵਾਓਗੇ ਨਹੀਂ, ਗੈਸ it out. ਤੇ ਫਿਰ ਮੈਂ ਉੱਥੇ ਸੋਚਿਆ, ਮੈਂ ਕਿਹਾ ਆਡੀਅੰਸ ਨਾਲ ਆਪਾਂ ਬੰਦਾ ਮੈਜੋਰਿਟੀ ਨਾਲ ਜਾਂਦਾ, ਤੇ ਮੈਂ ਆਡੀਅੰਸ ਨਾਲ ਜਾਣਾ ਸਹੀ ਸਮਝਿਆ, ਮੈਂ ਆਡੀਅੰਸ ਨਾਲ ਚਲੀ ਗਈ, ਬਟ ਸਮਹਾਉ ਉਹ ਗਲਤ ਹੋਇਆ ਕਿਉਂਕਿ ਮੈਂ ਨਹੀਂ ਪੜ੍ਹਿਆ ਸੀ, ਮੈਂ ਵਾਕਈ ਨਹੀਂ ਪੜ੍ਹਿਆ ਸੀ, ਨਾ ਮੈਨੂੰ ਮੈਂ ਇਨ ਟੱਚ ਵੀ ਸੀਗੀ। ਮੈਨੂੰ ਇਹ ਵੀ ਪਤਾ ਸੀ ਕਿ ਜੇ ਨਾ ਤੂੰ ਫਸੇਂਗੀ ਨਾ, ਤੂੰ ਫੀਫਾ 'ਤੇ ਫਸੇਂਗੀ, ਤੇ ਮੈਂ ਉੱਥੇ ਹੀ ਮੈਨੂੰ ਫੀਫਾ ਹੀ ਮੈਂ ਕਹਿ ਗਿਆ ਕਿ ਲਾਅ ਆਫ ਅਟਰੈਕਸ਼ਨ ਫੀਫਾ 'ਤੇ ਹੀ ਹੋ ਗਿਆ।
ਤੇ ਉਹ ਸਮਹਾਉ ਗਲਤ ਹੋ ਗਿਆ, ਬਟ that doesn't matter. ਮੇਰਾ ਸੁਪਨਾ, ਮੈਂ ਅਮਿਤਾਭ ਜੀ ਨਾਲ ਆਪਣੇ ਥਾਟ ਪ੍ਰੋਸੈਸ ਸ਼ੇਅਰ ਕਰ ਪਾਈ, ਉਹਨਾਂ ਨੂੰ ਮੈਂ ਮਿਲ ਪਾਈ, ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ। ਰਾਦਰ ਉਹਨਾਂ ਨੇ ਮੈਨੂੰ ਪੁੱਛਿਆ ਕਿ ਤੁਸੀਂ ਕੀ ਕਰਦੇ ਹੋ? ਫਿਰ ਮੈਂ ਉਹਨਾਂ ਨੂੰ ਦੱਸਿਆ ਕਿ ਸਰ, ਮੈਂ ਰਿਸਰਚ ਅਸਿਸਟੈਂਟ ਹਾਂ PAU ਦੇ ਵਿੱਚ। ਤੇ ਫਿਰ ਮੈਂ ਕਿਹਾ, ਸਰ, ਮੇਰੀ ਅੱਜ ਜਿਹੜਾ ਵਿਸ਼ੇ ਸੀ ਉਹ ਮਸ਼ਰੂਮਸ ਦੇ ਉੱਪਰ ਸੀ। ਕਹਿੰਦੇ, "ਦੇਵੀ ਜੀ, ਮੁਝੇ ਤਾਂ ਮਸ਼ਰੂਮਸ ਨਹੀਂ ਪਸੰਦ।" ਫਿਰ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ, ਸਰ, ਨਹੀਂ, ਮਸ਼ਰੂਮਸ ਪ੍ਰੋਟੀਨਸ ਦਾ ਬਹੁਤ ਵੱਡਾ ਭੰਡਾਰ ਹੈ ਤੇ ਇਹਦੇ ਵਿੱਚ ਵਿਟਾਮਿਨ ਡੀ ਵੀ ਬਹੁਤ ਜ਼ਿਆਦਾ ਹੈ ਤੇ ਜੇ ਆਪਾਂ ਡਾਈਟ 'ਚ ਇਨਕਲੂਡ ਕਰੀਏ ਤਾਂ ਆਪਾਂ ਮਤਲਬ ਕਾਫੀ ਕੁਝ ਔਰਗੈਨਿਕਲੀ ਆਪਾਂ ਲੈ ਸਕਦੇ ਹਾਂ। ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਹੁਣ ਮੈਂ ਇਹਨੂੰ ਡਾਈਟ 'ਚ ਇਨਕਲੂਡ ਕਰੂੰਗਾ। ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ, ਸਰ, ਹੁਣ ਮੇਰੀ PhD ਵੀ ਸਾਰਥਕ ਹੋ ਗਈ। ਤੇ ਫਿਰ ਇਸ ਤੋਂ ਇਲਾਵਾ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ, "देवी जी, मुझे पता चल रहा है आप लुधियाना पंजाब से हैं।" मैं कहा, "सर, वो कैसे आपको पता चल रहा है?" कहते, "आपकी बोली में ना ਪੰਜਾਬੀ ਆ ਰਹੀ ਹੈ, ਪੰਜਾਬੀ ਐਕਸੈਂਟ ਆ ਰਿਹਾ ਹੈ।" ਫਿਰ ਮੈਂ ਸਰ ਨੂੰ ਕਿਹਾ, ਮੈਂ ਕਿਹਾ, ਸਰ, ਆਪਾਂ ਜਿਹੜੇ ਏਰੀਆ ਨੂੰ ਬਿਲੋਂਗ ਕਰੀਏ ਨਾ, ਉਹ ਏਰੀਆ ਦੀ ਝਲਕ ਤੁਹਾਡੇ ਵਿਅਕਤਿਤਵ 'ਚ ਆਣੀ ਚਾਹੀਦੀ ਹੈ ਤੇ ਤੁਹਾਨੂੰ ਆਪਦਾ ਏਰੀਆ ਕਦੇ ਨਹੀਂ ਭੁੱਲਣਾ ਚਾਹੀਦਾ। ਬੈਕ ਆਫ ਮਾਈਂਡ ਤੁਹਾਡਾ ਘਰ ਉਹੀ ਹੈ। ਤੇ ਸਰ ਇਹ ਗੱਲ ਸੁਣ ਕੇ ਬੜਾ ਖੁਸ਼ ਹੋਏ, ਕਹਿੰਦੇ, "आपने बहुत अच्छी बात बोली।" ਤੋ ਮੈਂ ਕਿਹਾ, ਸਰ, ਸਭ ਤੁਹਾਡੇ ਕਰਕੇ ਸਿੱਖਿਆ ਤੁਹਾਡੀਆਂ। ਮਤਲਬ ਮੈਂ ਨਾ ਸਹੀ ਗੱਲ ਦੱਸਾਂ, ਜਦੋਂ KBC ਸ਼ੁਰੂ ਹੁੰਦਾ, ਸਰ ਜਿਹੜੀ ਓਪਨਿੰਗ ਦਿੰਦੇ ਆ ਤੇ ਉਹ ਕਲੋਜ਼ਿੰਗ ਦਿੰਦੇ ਆ, ਉਹਦੇ ਵਿੱਚ ਇੰਨੀ ਮੋਟੀਵੇਸ਼ਨ ਹੁੰਦੀ ਹੈ ਨਾ, ਜੋ ਓਪਨਿੰਗ ਸਟੇਟਮੈਂਟਸ ਹੁੰਦੀਆਂ, ਕਈ ਵਾਰੀ ਉਹ ਤੁਹਾਡੀ ਲਾਈਫ ਦੇ ਵਿੱਚ ਜੇ ਤੁਸੀਂ ਅਬਜ਼ੌਰਬ ਕਰੋ ਨਾ ਉਹਨਾਂ ਤੋਂ, ਜੇ ਸਿੱਖਣਾ ਚਾਹੋ ਅਮਿਤਾਭ ਜੀ ਤੋਂ, ਤੁਸੀਂ ਬਹੁਤ ਕੁਝ ਸਿੱਖ ਸਕਦੇ ਹੋ। ਤੇ ਇਹ ਗੱਲ ਮੈਂ ਉਹਨਾਂ ਨੂੰ ਵੀ ਕਹਿ ਕੇ ਆਈ, ਮੈਂ ਕਿਹਾ, ਸਰ, ਤੁਸੀਂ ਇੱਕ ਲਾਈਨ ਕਹਿੰਦੇ ਹੋ, जो मन का हो तो अच्छा, जो मन का हो ना हो तो और भी अच्छा, क्योंकि उसमें भगवान की मर्ज़ी होती है। ਤੇ ਮੈਂ ਕਿਹਾ, ਸਰ, ਮੈਨੂੰ ਨਹੀਂ ਪਤਾ ਸੀਗਾ ਕਿ ਉਹ ਮਰਜ਼ੀ ਰੱਬ ਨੇ ਮੇਰੇ ਲਈ ਇਹ ਚੁਣਿਆ। ਤੇ ਮੈਂ ਕਿਹਾ, sir, I am very thankful to everyone, ਵੱਡਿਆਂ ਦਾ ਆਸ਼ੀਰਵਾਦ, ਰੱਬ ਦਾ ਆਸ਼ੀਰਵਾਦ, ਮੇਰਾ ਸੁਪਨਾ ਪੂਰਾ ਹੋਇਆ ਤੇ I am very happy on that.
ਖੁਸ਼ੀ ਦੇਖੋ ਮੈਮ ਦੀ, ਖੁਸ਼ੀ ਬਹੁਤ ਦਿਖ ਰਹੀ ਹੈ। ਅਗਰ ਦੇਖਿਆ ਜਾਵੇ, ਉਹੀ ਮੈਂ ਗੱਲ ਪਹਿਲਾਂ ਵੀ ਕਹੀ ਹੈ ਕਿ ਅਮਾਉਂਟ ਇਹਨਾਂ ਲਈ ਓਨੀ ਮਾਇਨੇ ਨਹੀਂ ਰੱਖਦੀ। ਸ਼ਾਇਦ ਅਮਾਉਂਟ ਤਾਂ ਇਹ 2 ਦਿਨ ਬਾਅਦ ਭੁੱਲ ਜਾਣਗੇ, ਪਰ ਇਹਨਾਂ ਨੂੰ ਇਹ ਚੀਜ਼ ਕਦੀ ਵੀ ਨਹੀਂ ਭੁੱਲਣ ਵਾਲੀ ਕਿ ਇਹ KBC ਦੇ ਵਿੱਚ ਆਪਣਾ ਹਿੱਸਾ ਪਾ ਕੇ ਆਏ ਹੈ, Hot Seat ਤੇ ਬੈਠ ਕੇ ਆਏ ਹੈ। ਤਾਂ ਮੈਮ, ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਜੇਕਰ ਕੋਈ ਮੌਕਾ ਮਿਲੇ ਇੱਦਾਂ ਦਾ, ਹੋਰ ਵੀ ਕੋਈ ਸ਼ੋਅ, ਰਿਐਲਿਟੀ ਸ਼ੋਅ ਹੋਇਆ, ਫਿਰ ਕੋਈ ਵੀ ਚੀਜ਼ ਜਿੱਥੇ ਤੁਸੀਂ ਪਰਫਾਰਮ ਕਰਨਾ ਚਾਹੋ, ਜਾਓਗੇ?
ਮੈਂ ਸਹੀ ਗੱਲ ਦੱਸਾਂ, KBC was my dream.
First and last?
I hope so. ਹਾਲਾਂਕਿ ਸ਼ੌਂਕ ਬਹੁਤ ਹੈ ਜੀ, ਮਤਲਬ ਸਿੰਗਿੰਗ ਦਾ ਵੀ ਬਹੁਤ ਸ਼ੌਂਕ ਰਿਹਾ ਹੈ, ਮਤਲਬ ਯੂਥ ਫੈਸਟੀਵਲਸ 'ਚ ਵੀ ਪਾਰਟੀਸਪੇਟ ਕਰੀਦਾ ਸੀ ਤੇ ਉਧਰੋਂ ਮਤਲਬ ਗੋਲਡ ਮੈਡਲ ਵੀ ਮਿਲਿਆ ਮੈਨੂੰ ਸਿੰਗਿੰਗ ਦੇ ਵਿੱਚ, ਫੋਕ ਮਿਊਜ਼ਿਕ ਬਹੁਤ ਗਾਇਆ, ਬਟ ਅੱਗੇ ਟਰਾਈ ਨਹੀਂ ਕੀਤਾ ਕਿਉਂਕਿ ਸੁਪਨਾ ਇੱਕੋ ਹੀ ਦੇਖਿਆ ਸੀ, ਉਹ ਸਰ ਨੂੰ ਮਿਲਣ ਦਾ ਸੀ ਤੇ ਉਹ ਪੂਰਾ ਹੋ ਗਿਆ।
ਤੇ ਬਾਕੀ ਅੱਗੇ ਜੇ ਰੱਬ ਨੇ ਹੋਰ ਪੰਨੇ ਲਿਖੇ ਹੈ ਤਾਂ ਮੈਂ ਐਕਸਪਲੋਰ ਜ਼ਰੂਰ ਕਰੂੰਗੀ ਜੀ।
ਤੁਸੀਂ ਜੋ ਸੋਚਿਆ ਉਹ ਤੁਹਾਨੂੰ ਮਿਲ ਗਿਆ। ਜਿਵੇਂ Amitabh Bachchan ਜੀ ਦੀ ਤੁਸੀਂ ਲਾਈਨ ਦੱਸੀ ਹੈ, ਜੋ ਮਨ ਕਾ ਹੋ ਵੋ ਅੱਛਾ, ਜੋ ਨਾ ਹੋ ਵੋ ਔਰ ਵੀ ਅੱਛਾ, ਕਿਉਂਕਿ ਰੱਬ ਦੀ ਮਰਜ਼ੀ ਉਹਦੇ ਵਿੱਚ ਹੈ। ਆਡੀਅੰਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਆਡੀਅੰਸ ਨੂੰ ਇਹੀ ਕਹੂੰਗੀ ਕਿ ਕਦੇ ਵੀ ਹਤਾਸ਼ ਨਾ ਹੋ, ਰੱਬ 'ਤੇ ਜ਼ਰੂਰ ਵਿਸ਼ਵਾਸ ਰੱਖੋ, ਰੱਬ ਤੁਹਾਡੀ ਕਿਤੇ ਨਾ ਕਿਤੇ ਜ਼ਰੂਰ ਸੁਣੂਗਾ। ਤੁਸੀਂ ਦੁਆ ਕਰੋ ਅਤੇ ਬੇਟੀਆਂ ਨੂੰ ਪੜ੍ਹਾਓ, ਬੇਟੀਆਂ ਨੂੰ ਅੱਗੇ ਲੈ ਕੇ ਜਾਓ ਅਤੇ ਬਸ ਸੁਪਨੇ ਦੇਖੋ, ਸੁਪਨੇ ਜ਼ਰੂਰ ਪੂਰੇ ਹੁੰਦੇ ਹੈ। ਆਪਦਾ ਗਿਆਨ ਬਟੋਰੋ, ਗਿਆਨ ਕਿਤੇ ਨਾ ਕਿਤੇ ਜ਼ਰੂਰ ਕੰਮ ਆਉਂਦਾ, ਰੱਬ ਤੁਹਾਡੀ ਬਾਂਹ ਜ਼ਰੂਰ ਫੜਦਾ।
ਜੀ, ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਜਿਹੜੀ ਮੋਟੀਵੇਸ਼ਨ ਹੈ Amitabh Bachchan ਜੀ ਤੋਂ ਲੈ ਕੇ ਆਏ, ਮੈਨੂੰ ਲੱਗਦਾ ਹੁਣ ਸਾਨੂੰ ਇਹਨਾਂ ਤੋਂ ਕਾਫੀ ਮੋਟੀਵੇਸ਼ਨ ਮਿਲ ਚੁੱਕੀ ਹੈ। ਤਾਂ ਤੁਹਾਡੀ ਲਾਈਫ ਦੇ ਵਿੱਚ ਚਾਰ ਆਪਸ਼ਨਸ ਨੇ, option A, option B, option C ਤੇ ਆਪਸ਼ਨ D। ਸਹੀ ਚੁਣਨਾ ਤੁਹਾਡੇ ਹੱਥ ਦੇ ਵਿੱਚ ਹੈ ਤੇ ਜੇਕਰ ਤੁਸੀਂ ਆਪਣੇ ਮਾਈਂਡ ਨੂੰ ਫੋਕਸ ਰੱਖ ਕੇ ਕੰਮ ਕਰਦੇ ਹੋ ਜਾਂ ਫਿਰ ਕੋਈ ਵੀ ਚੀਜ਼ ਤੁਸੀਂ ਸੋਚਦੇ ਹੋ, ਜਿਵੇਂ ਇਹਨਾਂ ਨੇ ਸੋਚਿਆ ਸੀ KBC ਦੇ ਵਿੱਚ ਜਾਣ ਦਾ ਇਹਨਾਂ ਨੂੰ ਮੌਕਾ ਮਿਲੇ, ਉਹ ਅੱਜ ਸੁਪਨਾ ਪੂਰਾ ਕਰ ਚੁੱਕੇ ਨੇ, ਤਾਂ ਤੁਸੀਂ ਵੀ ਬਿਲਕੁਲ ਡਿਟਰਮਿਨਡ ਰਹੋ ਆਪਣੀ ਲਾਈਫ ਦੇ ਗੋਲਸ ਨੂੰ ਲੈ ਕੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਤੁਸੀਂ ਸਕਸੈਸ ਪਾਣਾ ਚਾਹੁੰਦੇ ਹੋ ਤਾਂ ਬਿਲਕੁਲ ਡਿਟਰਮੀਨੇਸ਼ਨ ਦੇ ਨਾਲ ਫੋਕਸਡ ਰਹਿ ਕੇ ਹੀ ਤੁਸੀਂ ਕਰ ਸਕਦੇ ਹੋ। ਤੇ ਲਾਈਫ ਦੇ ਵਿੱਚ ਜਿਹੜੇ ਵੀ ਆਪਸ਼ਨ ਨੂੰ ਲੌਕ ਕਰਦੇ ਹੋ, ਉਹਨੂੰ ਬਿਲਕੁਲ ਸਹੀ ਸੋਚ ਕੇ ਰੱਖਿਆ ਕਰੋ ਤਾਂ ਜੋ ਆਉਣ ਵਾਲੇ ਸਮੇਂ 'ਚ ਤੁਹਾਨੂੰ ਕਿਸੇ ਵੀ ਚੀਜ਼ ਦੇ ਵਿੱਚ ਕੋਈ ਦਿੱਕਤ ਨਾ ਆਵੇ। ਮੋਟੀਵੇਸ਼ਨਸ ਜਿਹੜੀਆਂ ਨੇ ਉਹਨਾਂ ਨੂੰ ਜ਼ਰੂਰ ਮੰਨ ਕੇ ਚੱਲੋ, ਆਪਣੇ ਲਾਈਫ ਦੇ ਵਿੱਚ ਕਿਸੇ ਨਾ ਕਿਸੇ ਨੂੰ ਆਈਡਲ ਜ਼ਰੂਰ ਰੱਖੋ ਤਾਂ ਜੋ ਅੱਗੇ ਜਾਣ ਵਿੱਚ ਤੁਹਾਡੀ ਹੈਲਪ ਹੋ ਸਕੇ। ਇੱਦਾਂ ਦੀ ਹੋਰ ਵੀ ਵੀਡੀਓਜ਼ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।